ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਸਟਾਵਵਾਕਰਾਂ ਨੂੰ ਆਰੇ ਲੱਗ ਰਹੇ ਆ। ਇਹਨਾਂ ਦੇ ਵਿੱਚ ਵੜ ਕੇ ਕੀ ਲਾਉਣੇ, ਬਾਹਰ ਕੱਢੇ ਆ ਤੇ ਬਾਹਰੇ ਆਰੇ ਲਾ ਦੀ ਕੱਸ ਦਈਏ ਸਾਰਿਆਂ ਨੂੰ। ਕਿੰਨੇ ਕਿੰਨੇ ਆਰੇ ਕੱਸਣੇ ਜੇ?
ਛੇ ਛੇ।
ਛੇ ਛੇ ਭਾਜੀ।
ਆਹ ਛੇਊ ਕੱਸਣੇ ਆ। ਸਹੀ ਸਹੀ ਦੱਸੋ।
ਦੋ।
ਦੋ ਦੋ ਹੀ ਬਸ। ਹੋਰ ਮੈਂ ਤੂੰ ਹੀ ਚੁੱਕੀ ਲੱਭਣ ਦਿਆਂ। ਅੱਜ ਚਗਾਵੇਂ ਗਏ ਆ, ਥੋੜਾ ਜਿਹਾ ਸਮਾਨ ਲੈ ਕੇ ਆਏ ਸਪੇਅਰ ਪਾਰਟ ਤੋਂ। ਆਰੇ ਊਰੇ ਸਪੈਕਾਂ ਥੋੜੀਆਂ ਜਿਹੀਆਂ ਅਸੀਂ ਘਟ ਗਈਆਂ, ਘਟ ਗਈਆਂ ਨਹੀਂ, ਵਿੱਚੋਂ ਨਿਕਲ ਹੀ ਗਈਆਂ, ਪਤਾ ਨਹੀਂ ਕੀ ਚੱਕਰ ਹੋਇਆ। ਤੇ ਹੁਣ ਆਰੇ ਫਿੱਟ ਕਰਾਂਗੇ ਸਟਾਵਵਾਕਰ ਦੇ, ਫਿਰ ਸਟਾਵਵਾਕਰ ਵਿੱਚ ਫਿੱਟ ਕਰਾਂਗੇ। ਕਿਸ਼ਤੀਆਂ ਵੀ ਕਰਨੀਆਂ, ਵੈਲਡਿੰਗ ਕਰਕੇ ਫਿੱਟ ਕਰਾਂਗੇ ਵਿੱਚ। ਤੇ ਬਾਕੀ ਤੁਹਾਨੂੰ ਸਾਰਾ ਨਾਲੋਂ ਨਾਲ ਦਿਖਾਈ ਜਾਵਾਂਗੇ।
ਉਹ ਭਰਾ ਵਿਚਾਲੇ ਕੱਸੋ ਇਹਨੂੰ ਇਹਦੇ 'ਚ ਇੱਥੇ ਕੱਸੋ।
ਕਿੱਥੇ ਕੱਸੀ ਜਾਂਦੇ? ਇੱਕ ਸਾਈਡ ਤੇ ਕੱਸ ਉਰੇ ਕਰ ਲਓ ਨਾ ਇਦਾਂ ਹੀ ਨੂੰ।
ਓਏ ਇਹ ਤਾਂ ਹੋ ਜਾਣਾ ਵਾ। ਨਹੀਂ, ਉਧਰੋਂ ਤਾਂ ਕਰ, ਇੱਧਰ ਅੰਦਰ ਬਾਹਰ।
ਓਹੋ, ਜਾਲੀ ਨਾਲ ਲੱਗਣਾ।
ਬਾਹਰ ਹੀ ਕੱਸੀ ਕੁੱਸੀ ਜਾਂਦੇ ਜੇ, ਤੁਹਾਨੂੰ ਤੇ ਜਾਚ ਹੀ ਨਹੀਂ।
ਟੱਟੇ ਬਰੀ ਲਾ ਭਿਦਰੀ ਲਾ ਤੂੰ ਅੱਜ।
ਉਧਰ ਵੀ ਪਾ ਲਓ ਪਹਿਲਾਂ, ਫਿਰ ਇੱਧਰ ਕੱਸਿਓ।
ਉਹ ਕਲੋਰ ਅਸੀਂ ਕਿਹੜੇ ਕੱਸਣ ਲੱਗੇ ਆ, ਅਸੀਂ ਕਰਨ ਲੱਗੇ ਕੋਈ ਜੁਗਾੜ ਹੀ ਲਾ।
ਕਿੰਨੇ ਕਿੰਨੇ ਨਾੜ ਆ? ਦੋ ਦੋ।
ਅੰਨੇ ਹੋ ਜਾਂਦੇ ਆ।
ਅੰਨੇ ਹੋਏ ਨੇ। ਉਧਰ ਵੀ ਲਾ ਲਓ ਪਹਿਲਾਂ।
ਅੰਨੇ ਖਾ ਲੈਂਦੇ, ਅੰਨੇ ਹੋ ਜਾਂਦੇ ਆ।
ਆ ਵੇਲਾ ਫੋਰਮੈਨ ਨੇ ਟੀ ਗੋਟੀ ਨਜਾਇਜ਼ ਹੀ ਲਈ ਉਥੋਂ।
ਤੜਕੇ ਹੀ ਖਾ ਲੈਂਦੇ ਆ, ਅੰਨੇ ਹੋ
ਤੜਕੇ ਖਾ ਲੈਂਦੇ, ਅੰਨੇ ਹੋ ਜਾਂਦੇ ਆ।
ਕਾਲੂ ਕੈਸੇ ਹੋ ਕਾਲੂ? ਇਹ ਮੇਰਾ ਕਾਲੂ ਆਏ ਨਹੀਂ ਮੇਰਾ ਕਾਲਾ।
ਕਾਟ ਕਾਟ ਮਾਰ ਲੈਂਦੇ ਹੈਂ।
ਅੰਨੇ ਹੋ ਜਾਂਦੇ ਆ। ਲਾਇਆ ਇਹ ਕੋਲ
ਚੈੱਕ ਕਰੋ ਵੇ, ਕੱਸੀ ਜਾਂਦੇ ਆ।
ਕਾਟ ਮਾਰ ਲੈਂਦੇ ਹੈਂ।
ਦੁਪਹਿਰ ਹੋ ਗਈ ਆ ਤੇ ਕੰਮ ਹੁਣ ਕਰਨ ਲੱਗੇ ਆ। ਘੱਟੋ ਘੱਟ ਗਿਆਰਾਂ ਵੱਜ ਗਏ ਆ ਤੇ ਕੰਮ ਹੁਣ ਸ਼ੁਰੂ ਕੀਤਾ ਇਹਨਾਂ ਨੇ। ਵੇਖੋ ਸਾਡੀ ਮਸ਼ੀਨ ਲਿਸ਼ਕੀ ਕੱਲ ਦੀ ਧੋਤੀ, ਬਹੁਤ ਜ਼ਿਆਦਾ ਗੰਦ ਨਿਕਲਿਆ ਇਹਦੇ ਲਾਗੋਂ। ਤੇ ਆਹ ਵੇਖਿਓ, ਆਹ ਸਾਰੇ ਐਂਗਲ ਉਂਗਲ ਭਰੇ ਸੀ ਗੰਦ ਨਾਲ ਹੀ, ਡੱਕੇ ਹੀ ਚੜੇ ਸੀ ਇੱਥੇ। ਹੁਣ ਸਾਡਾ ਇਰਾਦਾ ਇਹ ਹੈ ਵੀ ਪੂਛ ਨੂੰ ਰੰਗ ਕਰ ਦਈਏ ਕੱਲੀ ਨੂੰ, ਕਰੀਏ ਕਿ ਨਾ ਕਰੀਏ, ਹੁਣ ਵੇਹਨੇ ਆ। ਆਹ ਸਟੀਕਰ ਕਾਲੇ ਸੀ, ਆ ਚਿੱਟੇ ਹੋ ਗਏ, ਪ੍ਰੈਸ਼ਰ ਨੇ ਪੁੱਟ ਤੇ ਸਾਰੇ, ਸਾਰੇ ਪੁੱਟੇ ਗਏ ਸਟੀਕਰ ਆ ਪਿੱਛੋਂ ਹੀ ਪੁੱਟਤੇ ਆ ਪ੍ਰੈਸ਼ਰ ਨੇ। ਆ ਐ ਸਾਈਡ ਰਹਿ ਗਿਆ, ਦੇਖ। ਤੇ ਵੇਹਨੇ ਆ ਪੂਛ ਦਾ ਕੀ ਕਰਨਾ। ਮੈਂ ਤਾਂ ਕਿਹਾ ਸਾਰੀ ਕਰ ਦਈਏ ਇੱਕ ਵਾਰੀ ਰੰਗ, ਪਰ ਬੰਦੇ ਸਾਡੇ ਮੰਨਦੇ ਨਹੀਂ ਆ। ਵੇਖੋ ਹੁਣ ਕੀ ਹੁੰਦਾ ਜੇ, ਡਿਸੀਜਨ ਕੀ ਲਿਆ ਜਾਂਦਾ। ਰੰਗ ਫਿਰ ਲਿਆਉਣਾ ਕਿ ਨਹੀਂ? ਕਰ ਦਈਏ ਰੰਗ ਪੁੱਛ ਕੇ ਸਾਰੀ ਆਉਂਦੇ ਪੇਟਰ।
ਆਉਂਦਾ ਬੇਟਰ। ਹਾਂ, ਰੰਗ ਰੁੰਗ ਬੰਦੇ ਪੰਜ ਆਉਂਦਾ ਨਾਲ।
ਚਲੋ ਪੰਜ ਬੰਦੇ
ਹਾਂਜੀ,
ਬੁਰਸ਼ ਮੰਗਾਏ।
ਠੀਕ। ਬੁਰਸ਼
ਹਾਂ, ਰੈਂਡਰ ਵੀ ਚੱਲਣਾ ਤਾਰਾਂ।
ਤਾਂ
ਤਾਰਾ ਆਂਦੇ ਬੁਰਸ਼ਾਂ ਨਾਲ ਰੰਗ ਕਰ ਦੇਣਾ ਮਸ਼ੀਨ ਨੂੰ, ਪ੍ਰੈਸ਼ਰ ਨਾਲ ਨਹੀਂ, ਬੁਰਸ਼ਾਂ ਨਾਲ ਕਰਨਾ।
ਝੋਲੀ ਫੜ ਕੇ ਲਿਆ, ਝੋਲੀ ਫੜ ਕੇ ਲਿਆ ਯਾਰ। ਨਾ ਖੋਲ ਯਾਰ, ਕੱਟ ਯਾਰ।
ਮਾੜਾ।
ਨਾ ਕੜਾਕੇ ਕੱਢੀ ਜਾਂਦੇ ਬੰਦੇ ਸਾਡੇ ਵੇ। ਹਾਂ,
ਫਾਇਦਾ ਵੀ ਗਾਂਹ ਨੂੰ ਕਰਤੇ ਵੇਲਰ ਕੋਈ।
ਕਰੀ ਜਾਂਦੇ ਜੇ।
ਹਾਂਜੀ ਭਾਜੀ।
ਉਹ ਆ ਦੋ ਦੋ ਗੁੜਕੇ ਆ, ਕੀ ਹਿਸਾਬ ਆ? ਜਿਆਦੀ ਭੱਜਦੀ ਆ।
ਜ਼ੋਰ ਘੱਟ ਆਉਂਦਾ ਮਸ਼ੀਨ ਤੇ।
ਬਾਅਦ ਲੋਕੀ ਆਂਦੇ ਦਾਣਾ ਇੱਕ ਇੱਕ ਫੜ ਕੇ ਫੜਾਉਂਦੇ ਆ ਨਾ ਵੀ ਆਹ ਮਾਰਦੀਆਂ ਮਸ਼ੀਨਾਂ, ਇਹ ਤਾਂ ਪਾਉਂਦੇ ਜੇ।
ਹੂੰ। ਸਹੀ ਗੱਲ।
ਉਹ ਆਰੇ ਜੇ ਤਾਂ ਲਾਏ ਆ। ਕੁਝ ਬੰਦੇ ਸਾਡੇ ਆਪਣੇ ਖਾਸ ਤੇ ਉਹ ਆਂਦੇ ਆ ਵੀ ਦਾਣੇ ਆਉਂਦਾ ਇੱਕ ਇੱਕ ਜਿਹੜਾ ਫੜ ਕੇ ਫੜਾਉਂਦੇ। ਨਹੀਂ, ਇਹ ਇੱਕ ਵੀ ਨਹੀਂ ਪਿੱਛੇ ਜਾਣ ਦੇਣਾ। ਆਹ ਆਰੇ ਵੀ ਲਾਤੇ, ਚੈੱਕ ਕਰੋ ਤੁਸੀਂ ਉੱਤੇ। ਬਾਕੀ ਐਰਕਾ ਫੋਰਮੈਨ ਹੋਇਆ ਪਤਾ ਨਹੀਂ ਕੀ, ਸਾਰੀ ਖੋਲਤੀ ਮਸ਼ੀਨ ਐਰਕਾ। ਜਾਂ ਉਹਦਾ ਘਰੋਂ ਲੜ ਕੇ ਆਇਆ ਫੋਰਮੈਨ ਸਾਡਾ, ਆਂਦਾ ਦਸ ਦਿਨ ਇੱਥੇ ਰਿਪੇਅਰ ਤੇ ਲਾਉਣੇ। ਦੂਜੀ ਦੋ ਤਿੰਨ ਤਿੰਨ ਦਿਨ ਲੱਗੇ ਦੂਜੀ ਮਸ਼ੀਨ ਨੂੰ, ਤਿੰਨਾਂ ਦਿਨਾਂ 'ਚ ਫਿੱਟ ਹੋ ਗਈ ਹੋਈ। ਆਹ ਰਾਣੀ
ਇੱਧਰ ਕੰਮ ਕੁੰਮ ਚੱਲਣ ਡਿਆ ਜ਼ੋਰਾਂ ਦੇ ਨਾਲ।
ਇੱਧਰ ਇੱਧਰ ਆ ਨਵੇਂ ਜੋ ਹੋਏ ਨੇ ਛੇਦ ਮੰਨਦਾ
ਸਹੀ ਗੱਲ।
ਹਾਲੀ ਇਹ ਆਂਦਾ ਵੀ ਤੂੰ ਚੈੱਕ ਕਰੋ ਤੁਸੀਂ ਸਾਡੇ ਬੰਦੇ ਕੋ ਸਵੇਰ ਤੇ ਸਟਾਵਵਾਕਰ ਨਹੀਂ ਕੱਸੇ ਗਏ। ਅਸਲ ਨਾ ਪੈਰ ਗਲਤ ਲੱਗੇ, ਸਟਾਵਵਾਕਰ ਪਾਏ ਸੀ ਨਵੇਂ ਤੇ ਕਰਿੰਕਾਂ ਵੀ ਨਵੀਆਂ ਤੇ ਇਹ ਪਾਉਂਦੇ ਨਾ ਏਜੰਸੀ ਚੋਂ, ਫਿਰ ਹੋਰ ਗੱਲ ਹੀ ਇਹ ਹੋਰ ਬਾਹਰੋਂ ਪਾਈਆਂ ਤੇ ਇਹ ਸਟਾਕ ਨਹੀਂ ਰਲਦੀ ਇਹਨਾਂ ਦੇ। ਹੁਣ ਪੈਰ ਪੁੱਟ ਪੁੱਟ ਕੇ ਵੇਖਣ ਦੇ, ਗਾਂਹ ਪਛਾਂ ਕਰਨ ਦੇ ਆ। ਸਟਾਵਵਾਕਰ ਪੰਜੇ ਪਾਏ ਨਵੇਂ। ਹੋਰ ਕਾਲੂ ਕਿੱਦਾਂ?
ਵਧੀਆ ਭਾਜੀ, ਵਧੀਆ।
ਸਵੇਰ ਦਾ ਇੱਥੇ ਬੈਠਾ ਆ, ਕਦੀ ਪਾ ਲੈਂਦੇ ਸਟਾਵਵਾਕਰ, ਕਦੀ ਅੰਦਰ ਕਦੀ ਅੰਦਰ ਲੈ ਜਾਂਦੇ, ਕਦੀ ਬਾਹਰ।
ਹਾਂਜੀ, ਬਸ ਹੁਣ ਰਲ ਗਈ ਆ, ਬਸ ਦੋ ਪੈ ਗਏ ਆ।
ਆਹ ਵੇਖੋ ਦੂਜੀ ਮਸ਼ੀਨ, ਗੁਰਦਿਆਲ ਨਹੀਂ ਜਿਹੜਾ ਗੇੜੀ, ਉਹਦਾ ਫੋਰਮੈਨ ਆਇਆ, ਉਹਨੂੰ ਵੈਲਡਿੰਗ ਕਰਨ ਡਾਇਆ। ਵੇਖੋ ਕਿੱਦਾਂ ਫੋਰਮੈਨ ਆ। ਇਹ ਵੀਰ ਨਾਭੇ ਏਜੰਸੀ 'ਚ ਲੱਗਾ ਰਿਹਾ। ਆਹ ਵੇਖੋ ਸਵੇਰ ਦਾ ਵੈਲਡਿੰਗ ਕਰਨ ਦਿਆ, ਜਿਹੜੇ ਜਿਹੜੇ ਕੰਮ ਹੋਣ ਵਾਲੇ ਸੀ ਕਰਨ ਦਿਆ। ਇਹ ਨਾਭੇ ਏਜੰਸੀ 'ਚ ਲੱਗਾ ਰਿਹਾ ਮਸ਼ੀਨਾਂ ਦੀ ਤੇ। ਤੇ ਇਹ ਆਪਣੀ ਗੁਰਦਿਆਲ ਮਸ਼ੀਨ ਤੇ ਆ ਫੋਰਮੈਨ ਉਹ ਵੀਰ। ਤੇ ਆ ਆਪਣਾ ਫੋਰਮੈਨ। ਫੋਰਮੈਨ ਆ ਕਿੱਦਾਂ?
ਹਾਂਜੀ, ਠੀਕ ਹੈ ਜੀ, ਠੀਕ ਹੈ।
ਤੇਰੀ ਬੜਕ ਤੋਂ ਜਾਪਦਾ ਠੀਕ ਆ। ਮਨਾ ਫੋਰਮੈਨ ਬੜਕੀ ਬੜੀ ਮਾਰਦਾ ਹੁੰਦਾ, ਬੜਾ ਸੂਤਰਿਆ ਤੇ। ਚੈੱਕ ਕਰੋ ਤੁਸੀਂ ਸਾਡੇ। ਮੈਂ ਨਾ ਹੌਲੀ ਹੌਲੀ ਭਰ ਦੇਣੀ ਆ ਖਾਲੀ ਜਿਹੜੀ ਨਾ, ਹਨਾ।
ਹੂੰ।
ਕੱਲ ਤੱਕ ਭਰ ਜੂ,
ਕੱਲ ਤੱਕ।
ਕੱਲ ਤੱਕ ਆ ਮਸ਼ੀਨ ਨੇ ਖਾਈ ਨੇ ਦਸ ਕੁ ਦਿਨ। ਉਹ ਮਸ਼ੀਨ ਕਰਮ ਵਾਲੀ ਤਿੰਨ ਕੁ ਦਿਨ ਹੀ ਖਾਦੇ ਏਦਾਂ।
ਤੇ ਇਹਦਾ ਖਲਾਰਾ ਵੇਖੋ ਪਿਆ।